ਪਾਤ ਦਾ ਰੋਲਾ ਸਿਰੇ ਤੇ ਸੀ। ਇਹ ਰੋਲਾ ਪੈਦਾ ਕਿਹਨੇ ਕੀਤਾ? ਰੱਬ ਨੇ ਨਹੀਂ ਪੈਦਾ ਕੀਤਾ। ਅਕਾਲ ਪੁਰਖ ਨੇ ਕੋਈ ਕੋਈ ਰੋਲਾ ਨਹੀਂ ਪੈਦਾ ਕੀਤਾ। ਰੱਬ ਨੇ ਬਣਾਏ ਬੰਦੇ ਜੱਗ ਵਿੱਚ ਇੱਕੋ ਜਿਹੇ, ਅੱਖ, ਕੰਨ, ਨੱਕ, ਮੁਖ ਇੱਕੋ ਪ੍ਰਕਾਰ ਦਾ। ਫਿਰ ਸੂਰਜ ਨਾ ਕਹੇ ਧੁੱਪੇ ਬਹਿ ਨਾ ਚਮਾਰ ਕੋਈ, ਚੰਨ ਵੀ ਨਾ ਬ੍ਰਾਹਮਣਾਂ ਨੂੰ ਕੱਲਿਆਂ ਨੂੰ ਠਾਰਦਾ। ਅੱਗ, ਪੌਣ, ਪਾਣੀ ਸੁੱਖ ਦੇਵੇ ਸਭ ਇੱਕੋ ਜਿਹਾ, ਧਰਤੀ ਨਾ ਕਹੇ ਭਾਰ ਲੱਗੇ ਚਮਿਆਰ ਦਾ। ਫਿਰ ਕਿਉਂ ਹਨੇਰਾ ਇੰਨਾ ਪੈ ਗਿਆ ਜਹਾਨ ਉੱਤੇ, ਬੰਦੇ ਤਾਈਂ ਬੰਦਾ ਕੁੱਤੇ ਵਾਂਗ ਦੁਰਕਾਰਦਾ। ਅਸਲ ਵਿੱਚ ਆਪਣੇ ਮੁਲਕ ਦੀ ਇਹ ਹਾਲਤ ਸੀ। ਇਹ ਗੱਲਾਂ ਉੱਥੋਂ ਹੀ ਪੈਦਾ ਹੋਈਆਂ। ਇਹਨਾਂ ਕੰਟਰੀਆਂ ਵਿੱਚ ਆ ਕੇ ਵੇਖਦੇ ਆ ਤੇ ਕੰਮ ਦੀ ਕਦਰ ਹੈ ਕਿ ਕਿਹੜਾ ਇਨਸਾਨ ਇਨਸਾਨ ਚੰਗੀ ਨੀਅਤ ਦੇ ਨਾਲ ਕੰਮ ਕਰਦਾ ਹੈ, ਉਹਦੀ ਕਦਰ ਹੈ। ਔਰ ਆਪਣੇ ਮੁਲਕ ਵਿੱਚ ਇਹ ਪੈਦਾ ਕਿਹਨੇ ਕੀਤੀਆਂ ਚੀਜ਼ਾਂ? ਇਹ ਬਿਪਰਵਾਦ ਲੋਕਾਂ ਨੇ ਪੈਦਾ ਕੀਤੀਆਂ। ਇੱਕ ਗ੍ਰੰਥ ਆਉਂਦਾ ਜਿਸ ਦਾ ਨਾਮ ਸਪਸ਼ਟ ਕਰਦੇ ਆ ਮਨੂ ਸਿਮਰਤੀ ਹੈ, ਕਿਉਂਕਿ ਪੜ੍ਹਨ ਤੋਂ ਪਤਾ ਲੱਗ ਜਾਏਗਾ ਜਦੋਂ ਤੁਸੀਂ ਇਹਦੀਆਂ ਲਿਖਤਾਂ ਨੂੰ ਪੜ੍ਹੋਗੇ। ਇਹਦੀਆਂ ਲਿਖਤਾਂ ਨੂੰ ਮੈਂ ਵੀ ਪੜ੍ਹਿਆ। ਇਹ ਗ੍ਰੰਥ ਜਿਹਨੂੰ ਉਹਨਾਂ ਨੇ ਧਾਰਮਿਕ ਗ੍ਰੰਥ ਦਾ ਨਾਂ ਦਿੱਤਾ, ਪਰ ਮੈਂ ਉਹਨੂੰ ਕਦੇ ਧਾਰਮਿਕ ਗ੍ਰੰਥ ਨਹੀਂ ਕਹਾਂਗਾ ਜਿਹਦੇ ਅੰਦਰ ਸੰਸਾਰ ਦੇ ਲੋਕਾਂ ਵਾਸਤੇ ਪਾੜੇ ਖੜ੍ਹੇ ਕੀਤੇ ਹੋਣ। ਧਾਰਮਿਕ ਗ੍ਰੰਥ ਅਸਲ ਵਿੱਚ ਉਹ ਹੁੰਦਾ ਹੈ ਜਿਹੜਾ ਸੰਸਾਰ ਦੇ ਲੋਕਾਂ ਨੂੰ ਏਕਤਾ ਵਿੱਚ ਲਿਆਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਹੈ, ਸਮੁੱਚੀ ਮਾਨਵਤਾ ਲਈ ਸਾਂਝਾ ਉਪਦੇਸ਼ ਹੈ। ਉਹਦੇ ਅੰਦਰ ਜ਼ਿਕਰ ਕੀਤਾ ਗਿਆ ਚਾਰ ਵਰਨ ਬਣਾਏ। ਉਹ ਚਾਰ ਵਰਨ ਜਿਹੜੇ ਮਹਾਰਾਜ ਨੇ ਬਾਣੀ ਵਿੱਚ ਦਰਜ ਕੀਤੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਫਿਰ ਅੱਗੇ ਪਾਵਨ ਸ਼ਬਦ ਹੈ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਮਹਾਰਾਜ ਨੇ ਨਾਲ ਅੱਗੇ ਕਹਿ ਦਿੱਤਾ ਕਿ ਚਾਰਾਂ ਵਾਸਤੇ ਉਪਦੇਸ਼ ਸਾਂਝਾ ਏ ਇਸ ਬਾਣੀ ਦਾ, ਪਰ ਉਹਨਾਂ ਨੇ ਨਹੀਂ ਕਿਹਾ ਸਾਂਝਾ। ਉਹਨਾਂ ਨੇ ਵਰਨ ਬਣਾਏ। ਬਣਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਨਾਮ ਕੌਣ ਜਪ ਸਕਦਾ, ਪੜ੍ਹਾਈ ਕੌਣ ਕਰ ਸਕਦਾ, ਵਿੱਦਿਆ ਕੌਣ ਹਾਸਲ ਕਰ ਸਕਦਾ ਹੈ। ਛੇ ਸੌ ਅਠਤਾਲੀ ਸਾਲ ਪਹਿਲਾਂ ਇਹ ਮਹਾਨ ਰੂਹਾਂ ਆਈਆਂ, ਉਦੋਂ ਹਾਲਾਤ ਕੈਸੇ ਹੋਣਗੇ ਤੁਸੀਂ ਅੰਦਾਜ਼ਾ ਲਾਓ। ਉਸ ਵਕਤ ਉਹਨਾਂ ਨੇ ਆਖਿਆ ਕਿ ਨਾਮ ਜਪ ਸਕਦਾ ਕੇਵਲ ਵਿਪਰਵਾਦ, ਬ੍ਰਾਹਮਣ ਨਾਮ ਜਪ ਸਕਦਾ, ਹੋਰ ਕੋਈ ਨਾਮ ਜਪ ਨਹੀਂ ਸਕਦਾ। ਇਹ ਸੱਚਾਈ ਹੈ ਉਸ ਸਮੇਂ ਦੀ। ਔਰ ਪੜ੍ਹਾਈ ਵੀ ਉਹੀ ਕਰ ਸਕਦਾ। ਫਿਰ ਉਹ ਤੋਂ ਬਾਅਦ ਆ ਗਿਆ ਖੱਤਰੀ। ਉਹ ਕਹਿੰਦੇ ਇਹ ਇਹ ਮੈਦਾਨੀ ਜੰਗ ਵਿੱਚ ਲੜੇ, ਨਾਮ ਜਪਣ ਦਾ, ਪੜ੍ਹਨ ਦਾ ਹੱਕ ਉਸ ਨੂੰ ਵੀ ਨਹੀਂ ਹੈ, ਕੇਵਲ ਉਹ ਮੈਦਾਨੀ ਜੰਗ ਵਿੱਚ ਲੜੇਗਾ। ਉਸ ਤੋਂ ਬਾਅਦ ਵੈਸ਼ ਆ ਗਿਆ। ਵੈਸ਼ ਕੀ ਕਰੇ? ਵੈਸ਼ ਵਿੱਚ ਯਾਦ ਰੱਖਿਓ ਜੱਟ, ਝੀਰ, ਛੀਂਬੇ, ਨਾਈ ਸਾਰੇ ਗਿਣੇ ਨੇ ਉਹਨਾਂ ਨੇ। ਉਹ ਕਹਿੰਦੇ ਨੇ ਇਹ ਕੰਮ ਕਰਨਗੇ, ਮਿਹਨਤ ਇਹਨਾਂ ਨੇ ਕਰਨੀ ਹੈ। ਹੁਣ ਮਿਹਨਤ ਉਹਨਾਂ ਨੇ ਕਰਨੀ ਹੈ, ਖਾਣੀ ਕਿਹਨਾਂ ਨੇ? ਜਿਹੜੇ ਉੱਪਰ ਬੈਠੇ ਨੇ। ਅੱਜ ਵੀ ਹਾਲਾਤ ਆਪਣੇ ਮੁਲਕ ਦੇ ਇਹੀ ਹੈ। ਉਹ ਕਹਿੰਦੇ ਕਿਰਤੀ ਲੋਕਾਂ ਦੇ ਬੱਚੇ ਪੜ੍ਹਨ ਨਾ, ਇਹ ਮਿਹਨਤ ਨਾ ਕਰਨ, ਹਾਂ ਕੰਮ ਕਰੀ ਜਾਣ ਤੇ ਪੜ੍ਹੀਏ ਤੇ ਅਸੀਂ ਉੱਚੇ ਦਰਜੇ ਅਸੀਂ ਹਾਸਲ ਕਰੀਏ। ਸਭ ਤੋਂ ਨੀਵਾਂ ਮਨੁੱਖ ਕਿਹਨੂੰ ਗਿਣਿਆ?
ਜਿਹੜਾ ਫਿਰ ਕੰਮ ਕਰੇਗਾ ਇਹਨਾਂ ਤਿੰਨਾਂ ਦੇ, ਉਹਨੂੰ ਕਹਿਤਾ ਸ਼ੂਦਰ। ਉਹਦੇ ਮੱਥੇ ਤੇ ਪੱਟੀ ਮੜ੍ਹ ਦਿੱਤੀ ਹੈ, ਸਮਾਜ 'ਚ ਨਹੀਂ ਆ ਸਕਦਾ, ਸਮਾਜ ਤੋਂ ਬਾਹਰ ਰਹੇਗਾ, ਇਹਦੀ ਬਸਤੀ ਸਮਾਜ ਤੋਂ ਬਾਹਰ ਰਹੇਗੀ। ਇਹ ਹਾਲਾਤ ਸਨ, ਸੱਚ ਹੈ। ਔਰ ਉਸ ਵਕਤ ਦਾ ਇਹ ਸੱਚ ਮਹਾਰਾਜ ਨੇ ਫਿਰ ਬਾਣੀ ਵਿੱਚ ਬਿਆਨ ਕੀਤਾ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਹਾਲਾਤ ਸੰਸਾਰ ਦੇ ਐਸੇ ਬਣੇ, ਬੰਦਾ ਬੰਦੇ ਨੂੰ ਕੁੱਤੇ ਵਾਂਗ ਦੁਰਕਾਰਨ ਲੱਗਿਆ। ਜਦੋਂ ਸਮਾਜ ਵਿੱਚ ਐਸੇ ਪਾੜੇ ਖੜੇ ਹੋ ਜਾਣ, ਉਹ ਸਮਾਜ ਫਿਰ ਭਲਾ ਤਰੱਕੀ ਕਿਵੇਂ ਕਰ ਸਕਦਾ? ਉਹ ਸਮਾਜ ਤਰੱਕੀ ਨਹੀਂ ਕਰ ਸਕਦਾ। ਉਸ ਸਮਾਜ ਵਿੱਚ ਫਿਰ ਪਾੜੇ ਖੜੇ ਹੋਣਗੇ। ਔਰ ਉਸ ਸਮੇਂ ਦੇ ਵਿੱਚ ਤੇਰਾਂ ਸੌ ਸਤੱਤਰ ਦਾ ਸਮਾਂ ਸੀ, ਜਦੋਂ ਵਿਦਵਾਨ ਲਿਖਦੇ ਨੇ ਸ਼ੀਰ ਗੋਵਰਧਨਪੁਰ ਵਿੱਚ, ਕੁਝ ਵਿਦਵਾਨਾਂ ਨੇ ਮੰਡੂਆ ਡੀ ਵੀ ਨਾਂ ਲਿਖਿਆ। ਕਾਂਸ਼ੀ ਦੀ ਉਹ ਧਰਤੀ ਹੈ ਜਿਸ ਧਰਤੀ ਦੇ ਉੱਤੇ ਵੱਡੇ ਵੱਡੇ ਵਿਦਵਾਨ ਹੋਏ ਔਰ ਉਹਨੂੰ ਵਿਦਿਆ ਦਾ ਕੇਂਦਰ ਗਿਣਿਆ ਗਿਆ ਉਸ ਸਮੇਂ ਦੇ ਵਿੱਚ। ਕਾਂਸ਼ੀ ਦੀ ਧਰਤੀ ਦੀ ਪੜ੍ਹਾਈ, ਵੱਡੇ ਵੱਡੇ ਵਿਦਵਾਨ ਉੱਥੋਂ ਪੜ੍ਹਦੇ ਨੇ। ਪਰ ਹੈਰਾਨਗੀ ਇਹ ਹੈ, ਜਿਸ ਧਰਤੀ ਦੇ ਉੱਤੇ ਵਿਦਿਆ ਦੇ ਕੇਂਦਰ ਨੇ, ਉਸੇ ਧਰਤੀ ਦੇ ਉੱਤੋਂ ਇਹ ਚਾਰ ਵਰਨਾਂ ਦੀ ਗੱਲ ਉੱਠਦੀ ਹੈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਗੱਲ ਉੱਠੀ ਹੈ, ਜਾਤਾਂ ਪਾਤਾਂ ਦੇ ਝਗੜੇ ਝੇੜੇ ਸ਼ੁਰੂ ਹੁੰਦੇ ਨੇ। ਪਰ ਉਸੇ ਧਰਤੀ ਵਿੱਚ ਇਨਕਲਾਬੀ ਜੋਤ ਪੈਦਾ ਹੁੰਦੀ ਹੈ। ਉਹ ਇਨਕਲਾਬੀ ਜੋਤ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਤੇਰਾਂ ਸੌ ਸਤੱਤਰ ਵਿੱਚ, ਤੇ ਵਿਦਵਾਨ ਲਿਖਦੇ ਨੇ ਪਿਤਾ ਸੰਤੋਖ ਦਾਸ, ਮਾਤਾ ਕਲਸਾ ਲਿਖਿਆ ਕੁਝ ਵਿਦਵਾਨਾਂ ਨੇ, ਉਹਨਾਂ ਦੀ ਪਾਵਨ ਕੁੱਖ ਤੋਂ ਇਲਾਹੀ ਜੋਤ ਪੈਦਾ ਹੋਈ। ਇਹ ਜਦੋਂ ਜੋਤ ਪੈਦਾ ਹੋਈ, ਅਗੰਮੀ ਜੋਤ ਸੀ, ਰੱਬ ਨਾਲ ਜੁੜੀਆਂ ਹੋਈਆਂ ਰੂਹਾਂ। ਅਸਲ ਵਿੱਚ ਸੱਚ ਹੈ, ਅਕਾਲ ਪੁਰਖ ਡਿਊਟੀ ਲਾਉਂਦਾ ਹੈ। ਔਰ ਜਦੋਂ ਇਹ ਜੋਤ, ਇਲਾਹੀ ਜੋਤ ਆਈ ਘਰ ਵਿੱਚ, ਜਿੱਥੇ ਖੁਸ਼ੀਆਂ ਦੀ ਲਹਿਰ ਦੌੜੀ, ਉਹਦੇ ਨਾਲ ਇਤਿਹਾਸ ਕਹਿੰਦਾ ਕਾਂਸ਼ੀ ਦਾ ਕੋਨਾ ਕੋਨਾ ਰੁਸ਼ਨਾ ਜਾਂਦਾ ਹੈ, ਘਰ ਘਰ ਵਿੱਚ ਚਾਨਣ ਵਿਛਿਆ ਏ ਤੇ ਮਹਿਕ ਪਈਆਂ ਗੁਲਜ਼ਾਰਾਂ ਨੇ। ਗਮ ਦੀਆਂ ਰੁੱਤਾਂ ਮੁੱਕ ਗਈਆਂ ਤੇ ਆ ਗਈਆਂ ਬਹਾਰਾਂ ਨੇ।